Gurbani Katha Chamatkar channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਰੋਟੀ ਖਾਣ ਸਮੇਂ ਅਗਰ ਰੋਟੀ ਦਾ ਟੁਕੜਾ ਹੱਥ ਚੋਂ ਛੁੱਟ ਜਾਏ ਜਾਂ ਫਿਰ ਪਾਣੀ ਡੁੱਲ ਜਾਏ ਤਾਂ ਇਸ ਦਿਨ ਸੰਕੇਤ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਇਸ ਵਿਸ਼ੇ ਨੂੰ ਆਪਾਂ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕੁਝ ਚੀਜ਼ਾਂ ਭਰਮ ਭੁਲੇਖਿਆਂ ਦੇ ਵਿੱਚ ਸਾਨੂੰ ਪਾਉਂਦੀਆਂ ਨੇ ਤੇ ਅਸੀਂ ਉਹਨਾਂ ਦੇ ਵਿੱਚ ਖਚਤ ਹੋ ਜਾਂਦੇ ਹਾਂ ਤੇ ਅਸੀਂ ਚੰਗੀਆਂ ਚੀਜ਼ਾਂ ਤੋਂ ਵੀ ਫਿਰ ਦੂਰ ਹੋ ਜਾਂਦੇ ਹਾਂ। ਸਾਧ ਸੰਗਤ, ਅਸੀਂ ਉਹਨਾਂ ਚੀਜ਼ਾਂ ਤੋਂ ਦੂਰ ਹੋ ਜਾਂਦੇ ਹਾਂ। ਕੁਝ ਵਹਿਮ ਭਰਮ ਜਿਹੜੇ ਨੇ ਸਾਨੂੰ ਪਾ ਦਿੱਤੇ ਜਾਂਦੇ ਨੇ। ਤਿੰਨ ਰੋਟੀਆਂ ਨਹੀਂ ਖਾਣੀਆਂ, ਤਿੰਨ ਮਾੜੀਆਂ ਹੁੰਦੀਆਂ ਨੇ। ਹੱਥ 'ਚੋਂ ਬੁਰਕੀ ਛੁੱਟ ਗਈ, ਮਾੜੀ ਹੁੰਦੀ ਹੈ। ਪਾਣੀ ਡੁੱਲ ਗਿਆ ਪ੍ਰਸ਼ਾਦਾ ਛਕਣ ਵੇਲੇ ਮਾੜਾ ਹੁੰਦਾ। ਪਰ ਅਸੀਂ ਇਹ ਚੀਜ਼ ਭੁੱਲ ਗਏ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਇਹ ਜਿਹੜਾ ਪ੍ਰਸ਼ਾਦਾ ਹੈ, ਇਹ ਜਿਹੜਾ ਅੰਨ ਹੈ, ਇਹ ਗੁਰੂ ਨੇ ਸਾਨੂੰ ਦਿੱਤਾ ਹੈ। ਜਹਾਂ ਦਾਣੇ ਤਾਹਾਂ ਖਾਣੇ ਨਾਨਕਾ ਸੱਚ ਹੈ। ਭੁੱਲ ਗਏ ਨਾ ਸੀ ਕਿ ਗੁਰੂ ਨੇ ਕਿਰਪਾ ਕੀਤੀ ਹੈ। ਹੁਣ ਬੇਨਤੀ ਕਰਦਾ ਕਿ ਗੁਰੂ ਨੇ ਸਭ ਕੁਝ ਦਿੱਤਾ ਹੈ ਤੇ ਸਾਧ ਸੰਗਤ ਉਹਦਾ ਦਿੱਤਾ ਹੋਇਆ ਫਿਰ ਵਹਿਮ ਨਾਲ ਨਹੀਂ ਹੋ ਸਕਦੇ, ਵਹਿਮ ਬੰਦੇ ਦੇ ਪ੍ਰਗਟ ਕੀਤੇ ਹੋਏ ਨੇ, ਇਹ ਗੱਲ ਸਪਸ਼ਟ ਹੋ ਜਾਂਦੀ ਹੈ। ਸਾਧ ਸੰਗਤ, ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ, ਏ ਮਨ ਜੈਸਾ ਸੇਵ ਹੈ ਤੈਸਾ ਹੋਵ ਹੈ ਤੇਹ ਕਰਮ ਕਮਾਏ, ਆਪ ਬੀਜ ਆਪੇ ਹੀ ਖਾਵਣਾ ਕਹਿਣਾ ਕਿਛੂ ਨ ਜਾਏ। ਏ ਮਨਾ, ਜੈਸਾ ਤੂੰ ਸੋਚੇਂਗਾ ਉਹੋ ਜਿਹਾ ਕਰੇਂਗਾ, ਉਸ ਜਿਹਾ ਹੀ ਤੇਰੇ ਨਾਲ ਹੋਏਗਾ, ਉਹੋ ਜਿਹੇ ਕਰਮ ਤੂੰ ਕਮਾਏਂਗਾ। ਹੁਣ ਜੇ ਤੂੰ ਸੋਚੇਂਗਾ ਵੀ ਇਹ ਪ੍ਰਸ਼ਾਦਾ, ਇਹ ਸਭ ਕੁਝ ਇਹ ਪਰਮਾਤਮਾ ਦਾ ਹੈ, ਉਹਦੇ ਭਾਣੇ ਵਿੱਚ ਹੀ ਸਭ ਕੁਝ ਹੋ ਰਿਹਾ, ਤੇ ਉਹੋ ਜਿਹੇ ਕਰਮ ਤੂੰ ਕਮਾਏਂਗਾ, ਉਹੋ ਜਿਹਾ ਮਾਈਂਡ ਤੇਰਾ ਸੈੱਟ ਹੋਏਗਾ ਤੇ ਉੱਥੇ ਹੀ ਤੂੰ ਆਪਣੇ ਕਾਰਜ ਕਰੇਂਗਾ। ਹੁਣ ਨਾਲ ਇੱਕ ਗੱਲ, ਜਿਹੋ ਜਿਹਾ ਬੀਜ ਬੀਜੇਂਗਾ ਉਹੋ ਜਿਹਾ ਤੈਨੂੰ ਮਿਲੇਗਾ। ਸਾਧ ਸੰਗਤ, ਜੇ ਹੁਣ ਵਹਿਮ ਭਰਮ ਕਰੇਂਗਾ, ਕੱਲ੍ਹ ਨੂੰ ਬੱਚੇ ਵੀ ਕਰਨਗੇ ਤੇ ਅਸੀਂ ਫਿਰ ਬਾਅਦ 'ਚੋਂ ਜੇ ਸੁਧਰ ਜਾਈਏ ਜਾਂ ਸਾਨੂੰ ਗੁਰੂ ਦੇ ਨਾਮ ਦੀ ਪਾਣ ਚੜ੍ਹ ਜੇ ਤੇ ਅਸੀਂ ਬੱਚਿਆਂ ਨੂੰ ਰੋਕਾਂਗੇ, ਉਹ ਥੋੜ੍ਹੀ ਰੁਕਣਗੇ। ਇਹ ਅੱਜ ਮੌਕਾ ਹੈ, ਅਸੀਂ ਅੱਜ ਆਪਣੇ ਬੱਚਿਆਂ ਨੂੰ ਸਿਖਾਈਏ ਕਿ ਇਹ ਰੋਟੀ ਹੈ, ਇਹ ਪ੍ਰਸ਼ਾਦਾ ਹੈ, ਇਹ ਗੁਰੂ ਨੇ ਬਖਸ਼ਿਸ਼ ਕੀਤਾ ਹੋਇਆ। ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਇਹ ਗੁਰੂ ਨੇ ਵਿਧ ਬਣਾਈ ਹੈ, ਸਤਿਗੁਰੂ ਨੇ ਦਿੱਤਾ ਹੈ, ਭਲਿਓ ਇਹ ਕਦੇ ਨਾ ਭੁੱਲਿਓ। ਸਾਧ ਸੰਗਤ, ਰੋਟੀ ਹੱਥ ਦੇ ਵਿੱਚੋਂ ਡਿੱਗ ਗਈ ਤੇ ਕਹਿੰਦੇ ਜੀ ਮਾੜਾ ਹੋ ਗਿਆ ਜੀ, ਅਪਸ਼ਗਨ ਹੋ ਗਿਆ। ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ। ਸਤਿਗੁਰੂ ਨੇ ਇਹ ਵੀ ਗੱਲ ਸਪਸ਼ਟ ਕਰ ਦਿੱਤੀ, ਸ਼ਗਨ ਤੇ ਅਪਸ਼ਗਨ ਕਿਹੜੇ ਇਸ ਗੱਲ ਦੇ ਨਾਲ ਸਹਿਮਤ ਨੇ? ਜਿਹੜੇ ਗੁਰੂ ਨਾਲ ਨਹੀਂ ਜੁੜੇ ਹੋਏ। ਜਿਹੜੇ ਗੁਰੂ ਨਾਲ ਜੁੜ ਗਏ ਸਾਧ ਸੰਗਤ, ਉਹ ਸ਼ਗਨ ਤੇ ਅਪਸ਼ਗਨਾਂ ਤੋਂ ਉੱਚੇ ਉੱਠ ਗਏ।
ਕਿਉਂ ਉੱਚੇ ਉੱਠ ਗਏ? ਕਿਉਂਕਿ ਉਹਨਾਂ ਨੂੰ ਆਪਣੇ ਗੁਰੂ ਤੇ ਭਰੋਸਾ ਹੈ, ਉਹਨਾਂ ਨੂੰ ਆਪਣੇ ਸਤਿਗੁਰੂ ਤੇ ਭਰੋਸਾ ਹੈ। ਕਿਉਂਕਿ ਸਤਿਗੁਰੂ ਨੇ ਪਹਿਲਾਂ ਹੀ ਕਹਿ ਦਿੱਤਾ ਨਾ, ਆਪ ਬੀਜ ਆਪੇ ਹੀ ਖਾਵਣ, ਕਹਿਣਾ ਕਿਛੂ ਨਾ ਜਾਏ। ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਖਾਵਾਂਗੇ, ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ, ਬੋਲਿਆ ਕਰੋ, ਅਵਰ ਜਨਾ, ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ ਅਸੀਂ। ਇਸ ਕਰਕੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲੀਏ ਸਾਧ ਸੰਗਤ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਆਪਣੀ ਸੁਰਤ ਨੂੰ ਆਜ਼ਾਦ ਕਰੀਏ ਤਾਂ ਜੋ ਅਸੀਂ ਆਪਣੇ ਆਪ ਨੂੰ ਆਜ਼ਾਦ ਕਰ ਸਕੀਏ। ਸਾਧ ਸੰਗਤ, ਇਹਨਾਂ ਵਹਿਮਾਂ ਦੇ ਵਿੱਚੋਂ ਨਿਕਲੀਏ, ਆਪਣੇ ਆਪ ਨੂੰ ਪਹਿਲਾਂ ਤੇ ਆਜ਼ਾਦ ਕਰੀਏ। ਬੇਨਤੀ ਕਰਦਾ, ਇਹ ਸਭ ਕੁਝ ਗੁਰੂ ਦਾ ਦਿੱਤਾ ਹੈ, ਗੁਰੂ ਦੇ ਭਾਣੇ ਵਿੱਚ, ਗੁਰੂ ਦੇ ਹੁਕਮ ਵਿੱਚ ਰਹਿ ਕੇ ਚੱਲੀਏ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝੀਏ ਸਾਧ ਸੰਗਤ, ਆਹ ਸ਼ਗਨ ਤੇ ਅਪਸ਼ਗਨ ਦੇ ਚੱਕਰਾਂ ਚੋਂ ਬਾਹਰ ਨਿਕਲੀਏ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਪ੍ਰਕਿਰਤੀ ਨੂੰ ਪਹਿਚਾਣੀਏ ਤੇ ਫੇਰ ਅਸੀਂ ਸਹੀ ਢੰਗ ਨਾਲ ਜ਼ਿੰਦਗੀ ਜੀ ਸਕਾਂਗੇ। ਇਸ ਚੀਜ਼ ਨੂੰ ਸਮਝਿਓ।